ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਸੁਜਾਨਪੁਰ ਪੁਲਿਸ ਦੀ। ਸੁਜਾਨਪੁਰ ਪੁਲਿਸ ਦੇ ਉਸ ਵੇਲੇ ਜਿਹੜੀ ਇੱਕ ਵੱਡੀ ਸਫਲਤਾ ਹੱਥ ਲੱਗੀ, ਜਦੋਂ 285 ਪੇਟੀਆਂ ਜਿਹੜੀਆਂ ਸ਼ਰਾਬ ਦੀਆਂ, ਨਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਜਿਹੜਾ ਸੁਜਾਨਪੁਰ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀਗੀ ਕਿ ਟੀ ਪੁਆਇੰਟ ਨਾਕੇ ਦੇ ਜਿਹੜਾ ਹੈਗਾ ਟੀ ਪੁਆਇੰਟ ਰੋਡ, ਉੱਥੇ ਝਾੜੀਆਂ ਦੇ ਵਿੱਚ ਕਿਤੇ ਨਾ ਕਿਤੇ ਸ਼ਰਾਬ ਦੀ ਜਿਹੜੀ ਹੈਗੀ ਆ ਅਵੈਧ ਜਿਹੜੀ ਇੱਧਰ ਉੱਧਰ ਜਿਹੜੀ ਆ ਲੱਦੀ ਜਾ ਰਹੀ ਹੈ। ਤੇ ਜਦੋਂ ਪੁਲਿਸ ਵੱਲੋਂ ਉੱਥੇ ਰੇਡ ਕੀਤੀ ਗਈ ਤੇ ਇੱਕ ਟੈਂਕਰ ਜਿਹੜਾ ਮੌਕੇ ਤੋਂ ਕਾਬੂ ਕੀਤਾ ਗਿਆ ਤੇ ਇੱਕ ਬੰਦਾ ਵੀ ਕਾਬੂ ਕੀਤਾ ਗਿਆ। ਜਦੋਂ ਉਸ ਟੈਂਕਰ ਦੀ ਤਲਾਸ਼ੀ ਲਈ ਗਈ ਤਾਂ ਉਹਦੇ ਵਿੱਚੋਂ ਜਿਹੜੀਆਂ 285 ਕਹਿੰਦੇ ਪੇਟੀਆਂ ਜਿਹੜੀਆਂ ਅਵੈਧ ਸ਼ਰਾਬ ਦੀਆਂ ਬਰਾਮਦ ਹੋਈਆਂ, ਜਿਹੜੀਆਂ ਕਿਤੇ ਬਾਹਰ ਜਾਣੀਆਂ ਸੀਗੀਆਂ। ਗੱਲਬਾਤ ਸੁਣਾਉਂਦੇ ਹਾਂ ਅਧਿਕਾਰੀਆਂ ਨਾਲ ਕੀਤੀ ਹੋਈ ਕਿ ਕਿਵੇਂ ਉਹਨਾਂ ਨੂੰ ਸੂਚਨਾ ਮਿਲੀ ਤੇ ਕਿਵੇਂ ਉਹਨਾਂ ਨੇ ਇਸ ਵਿਅਕਤੀ ਨੂੰ ਕਾਬੂ ਕੀਤਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਤੇ ਕੱਲ ਪੁਲਿਸ ਪਾਰਟੀ ਸਮੇਤ ਅਸੀਂ ਗਸ਼ਤ ਪਾਰਟੀ ਜਿਹੜੀ ਹੈ ਟੀ ਪੁਆਇੰਟ ਡਿਫੈਂਸ ਰੋਡ ਤੇ ਮੌਜੂਦ ਸੀ ਤੇ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਵੀ ਇੱਥੇ ਗਿੱਲ ਪੋਲਟਰੀ ਫਾਰਮ ਆ ਜੋ ਬੰਦ ਹੋ ਚੁੱਕਾ ਤੇ ਉੱਥੇ ਜੰਗਲ ਬੀਆਬਾਨ ਹੈ, ਜਿੱਥੇ ਤਿੰਨ ਗੱਡੀਆਂ, ਦੋ ਮਹਿੰਦਰਾ ਪਿਕਅਪ ਤੇ ਇੱਕ ਹੈਗਾ ਕੈਂਟਰ, ਉਹ ਸ਼ਰਾਬ ਜਿਹੜੀ ਹੈ ਲੋਡ ਅਨਲੋਡ ਕਰ ਰਹੇ ਨੇ ਤੇ ਇਹ ਕਿਤੇ ਬਾਹਰਲੀ ਸਟੇਟ ਜਾਣੀ ਹੈ ਤੇ ਉਹਨਾਂ ਨੂੰ ਉੱਤੋਂ ਜਿਹੜੇ ਨੰਬਰ ਮਿਟਾਏ ਹੋਏ ਨੇ ਤਾਂ ਜੋ ਪਤਾ ਨਾ ਲੱਗ ਸਕੇ ਕਿਸੇ ਦਾ। ਜੋ ਅਸੀਂ ਪਰਚਾ ਦਰਜ ਕਰਕੇ ਉੱਥੇ ਰੇਡ ਕੀਤਾ ਤੇ ਸਾਨੂੰ ਦੋ ਗੱਡੀਆਂ ਮਹਿੰਦਰਾ ਪਿਕਅਪ, ਇੱਕ ਕੈਂਟਰ ਮਿਲਿਆ, ਇੱਕ ਵਿਅਕਤੀ ਵੀ ਮਿਲਿਆ। ਬਾਕੀ ਹਨੇਰਾ ਜ਼ਿਆਦਾ ਹੋਣ ਕਰਕੇ ਹੋ ਸਕਦਾ ਉੱਥੋਂ ਦੌੜ ਗਏ ਹੋਣ ਬਾਕੀ।
ਕਿੰਨੀ ਪੇਟੀ ਸ਼ਰਾਬ ਹੈ ਤੇ ਕਿਹੜਾ ਬ੍ਰਾਂਡ ਹੈ?
ਇਹ ਟੋਟਲ 285 ਪੇਟੀਆਂ ਜਿਹੜੀ ਹੈ ਸ਼ਰਾਬ ਹੈ ਅੰਗਰੇਜ਼ੀ ਤੇ 185 ਪੇਟੀਆਂ ਰਾਇਲ ਸਟੈਗ ਹੈ, 50 ਜਿਹੜੀਆਂ ਆਲ ਸੀਜ਼ਨ ਹੈ ਤੇ 50 ਰਾਇਲ ਚੈਲੰਜ ਦੀਆਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਥੇ ਮੁਕੱਦਮਾ ਦਰਜ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਵਾ ਤੇ ਉਹਨੂੰ ਜਿਹੜਾ ਵਾ ਰਿਮਾਂਡ ਲਿਆ ਵਾ 2 ਦਿਨ ਦਾ ਤੇ ਉਹਦੇ ਬੈਕਵਰਡ ਤੇ ਫਾਰਵਰਡ ਲਿੰਕ ਦੇਖੇ ਜਾ ਰਹੇ ਆ ਵੀ ਸ਼ਰਾਬ ਕਿੱਥੋਂ ਆਈ ਹੈ ਤੇ ਕਿੱਥੇ ਜਾਣੀ ਸੀ।